ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਆਪਾਂ ਪਹੁੰਚੇ ਹਾਂ ਅੰਮ੍ਰਿਤਸਰ ਸਾਹਿਬ, ਨਿਵਾਸ ਅਸਥਾਨ ਭਾਈ ਵੀਰ ਸਿੰਘ ਜੀ। ਭਾਈ ਵੀਰ ਸਿੰਘ ਜੀ, ਜਿਨ੍ਹਾਂ ਦਾ ਗੁਰੂ ਸਾਹਿਬ ਜੀ ਦੇ ਨਾਲ ਬੜਾ ਪਿਆਰ ਸੀ ਤੇ ਉਹਨਾਂ ਨੇ ਬਹੁਤ ਸਾਰੀਆਂ ਜਿਹੜੀਆਂ ਰਚਨਾਵਾਂ ਨੇ ਲਿਖੀਆਂ ਨੇ, ਕਈ ਨਾਟਕ ਲਿਖੇ ਨੇ ਤੇ ਉਹਨਾਂ ਦੀਆਂ ਰਚਨਾਵਾਂ ਆਪਾਂ ਪੜ੍ਹਦੇ ਰਹੇ ਹਾਂ। ਸੋ ਉਹਨਾਂ ਦੀਆਂ ਰਚਨਾਵਾਂ ਤੋਂ ਪਤਾ ਲੱਗਦਾ ਵੀ ਉਹ ਬਹੁਤ ਗੁਰੂ ਸਾਹਿਬ ਨੂੰ ਅਥਾਹ ਪਿਆਰ ਕਰਦੇ ਸਨ। ਆਓ ਤੁਹਾਨੂੰ ਅੰਦਰ ਦਾ ਦ੍ਰਿਸ਼ ਦਿਖਾਉਂਦੇ ਆ ਭਾਈ ਵੀਰ ਸਿੰਘ ਜੀ ਦੇ ਘਰ ਦਾ। ਤੁਸੀਂ ਦੇਖ ਸਕਦੇ ਹੋ, ਬੜੀ ਹਰਿਆਲੀ, ਹਰਿਆ ਭਰਿਆ ਵਾਤਾਵਰਨ ਹੈ। ਇਸ ਸਾਈਡ ਆ ਸਿੰਬਲ ਦਾ ਦਰਖਤ ਲੱਗਿਆ ਹੋਇਆ, ਬਹੁਤ ਸੋਹਣੀ ਬਾਗਬਾਨੀ ਹੋਈ ਹੋਈ ਆ। ਤੇ ਇੱਕ ਮੈਂ ਤੁਹਾਨੂੰ ਹੋਰ ਚੀਜ਼ ਦੱਸ ਦੇਵਾਂ ਵੀ ਸ੍ਰੀ ਦਰਬਾਰ ਸਾਹਿਬ ਜੋ ਅੰਮ੍ਰਿਤ ਵੇਲੇ ਪਹਿਲੇ ਫੁੱਲਾਂ ਦੀ ਸੇਵਾ ਹੁੰਦੀ ਆ, ਇੱਥੇ ਫੁੱਲ ਲਾਏ ਗਏ ਨੇ, ਇੱਥੋਂ ਲੈ ਕੇ ਤੋੜ ਕੇ ਲਿਜਾਏ ਜਾਂਦੇ ਨੇ। ਸੋ ਆ ਭਾਈ ਸਾਹਿਬ ਦੀਆਂ ਰਚਨਾਵਾਂ ਜਿਹੜੀਆਂ ਨੇ ਲਿਖ ਕੇ ਲਾਈਆਂ ਗਈਆਂ ਨੇ। ਸੋ ਤੁਸੀਂ ਕਦੇ ਵੀ ਦਰਬਾਰ ਸਾਹਿਬ ਆਓ, ਭਾਈ ਵੀਰ ਸਿੰਘ ਜੀ ਦਾ ਘਰ ਜੋ ਕਿ ਰੂਹਾਨੀਅਤ ਦਾ ਭਰਿਆ ਹੋਇਆ ਹੈ, ਸੋ ਉਹ ਜ਼ਰੂਰ ਦਰਸ਼ਨ ਕਰਿਓ। ਉਹਨਾਂ ਦਾ ਇਹ ਨਿਵਾਸ ਸਥਾਨ ਹੈ ਜੀ, ਜਿੱਥੇ ਉਹ ਰਹਿੰਦੇ ਸੀ, ਜਿਸ ਕਲਮ ਦੇ ਨਾਲ ਉਹ ਰਚਨਾਵਾਂ ਲਿਖਦੇ ਸੀ, ਜਿਸ ਕੱਪ ਵਿੱਚ ਚਾਹ ਪੀਂਦੇ ਸੀ, ਜਿਸ ਕੁਰਸੀ ਤੇ ਬੈਠਦੇ ਸਨ, ਉਹ ਸਾਰੀਆਂ ਹੀ ਉਹਨਾਂ ਦੀਆਂ ਜੋ ਵਸਤੂਆਂ ਹਨ ਇਸ ਘਰ ਦੇ ਅੰਦਰ ਹਨ। ਅੰਦਰ ਵੀਡੀਓਗ੍ਰਾਫੀ ਦੀ ਜਿਹੜੀ ਪਰਮਿਸ਼ਨ ਨਹੀਂ ਮਿਲਦੀ, ਪਰ ਤੁਸੀਂ ਇੱਥੇ ਆ ਕੇ ਇੱਕ ਰੂਹਾਨੀਅਤ ਜਿਹੜੀ ਮਹਿਸੂਸ ਕਰੋਗੇ। ਸੋ ਜ਼ਰੂਰ ਦਰਸ਼ਨ ਕਰਿਓ। ਸੋ ਇਸ ਜਗ੍ਹਾ ਦੇ ਉੱਤੇ ਜਦੋਂ ਵੀ ਤੁਸੀਂ ਆਓ, ਲੋਕੇਸ਼ਨ ਪਾ ਲਓ, ਨਿਵਾਸ ਸਥਾਨ ਜਾਂ ਭਾਈ ਵੀਰ ਸਿੰਘ Memorial Museum and Library. ਸੋ ਉਹਨਾਂ ਦਾ ਘਰ, ਉਹਨਾਂ ਦੀਆਂ ਰਚਨਾਵਾਂ ਵੀ ਇੱਥੇ ਪਈਆਂ ਨੇ, ਤੁਸੀਂ ਉਹ ਵੀ ਖਰੀਦ ਸਕਦੇ ਹੋ। ਸੋ ਆ ਇਸ ਸਾਈਡ ਮੈਂ ਤੁਹਾਨੂੰ ਦਿਖਾ ਰਿਹਾ ਇੱਕ ਫੁੱਲ ਜਿਹੜੇ ਲੱਗੇ ਹੋਏ ਨੇ, ਜਿਹੜੇ ਫੁੱਲ ਸ੍ਰੀ ਦਰਬਾਰ ਸਾਹਿਬ ਜਾਂਦੇ ਨੇ। ਇਹ ਤੋਂ ਤੁਸੀਂ ਵੇਖੋ ਕਿੰਨਾ ਸੁੰਦਰ ਦ੍ਰਿਸ਼ ਹੈ। ਸੋ ਇਹ ਉਹਨਾਂ ਦਾ ਘਰ ਹੈ ਜੀ। ਕੁਝ ਫੋਟੋਗ੍ਰਾਫਸ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ। ਸੋ ਇਹ ਇਸ ਘਰ ਵਿੱਚ ਉਹ ਰਹਿ ਕੇ ਜਿਹੜੀਆਂ ਰਚਨਾਵਾਂ ਲਿਖਦੇ ਸਨ। ਇੱਕ ਤੁਹਾਨੂੰ ਆ ਦਿਖਾ ਰਹੇ ਹਾਂ ਜੀ ਦ੍ਰਿਸ਼, ਇਸ ਸਾਈਡ ਦੇਖੋ, ਆ ਸਾਰੀਆਂ ਉਹਨਾਂ ਦੀਆਂ ਰਚਨਾਵਾਂ ਜਿਹੜੀਆਂ ਲਿਖੀਆਂ ਹੋਈਆਂ ਨੇ। ਆ ਬਾਹਰ ਬੈਠਣ ਦੇ ਲਈ ਅਰੇਂਜਮੈਂਟ ਉਸ ਸਮੇਂ ਦਾ ਜੋ ਬਣਿਆ ਹੋਇਆ ਪੁਰਾਤਨ ਹੀ ਹੈ। ਸੋ ਇਧਰ ਗੁਰਦੁਆਰਾ ਸਾਹਿਬ ਬਣਿਆ ਹੋਇਆ, ਛੋਟਾ ਜਿਹਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਇਸ ਸਾਈਡ ਭਾਈ ਸਾਹਿਬ ਜੀ ਦਾ ਆਫਿਸ ਸੀ, ਜਿੱਥੇ ਬੈਠ ਕੇ ਰਚਨਾਵਾਂ ਲਿਖਦੇ ਸਨ। ਇੱਧਰ ਫਿਰ ਫੁੱਲ ਲੱਗੇ ਨੇ। ਆ ਕੋਈ ਜਿਹੜਾ ਹੈਂਡ ਪੰਪ ਪੁਰਾਣੇ ਸਮੇਂ ਦਾ, ਆ ਵੀਲ ਘੁੰਮਦਾ ਹੋਵੇਗਾ, ਇਹਦੇ ਨਾਲ ਪਿਸਟਨ ਚੱਲਦੇ ਹੋਣਗੇ ਤੇ ਪਾਣੀ ਜਿਹੜਾ ਉਹ ਪੰਪ ਹੁੰਦਾ ਹੋਵੇਗਾ, ਟੂਟੀ ਵਿੱਚ ਆਉਂਦਾ ਹੋਵੇਗਾ। ਸੋ ਇਹ ਪੁਰਾਤਨ ਹੈਂਡ ਪੰਪ ਜਿਹੜਾ ਲੱਗਿਆ ਹੋਇਆ।
ਸੋ ਮੈਂ ਬੇਨਤੀ ਕਰਾਂ ਵੀ ਜਿਹੜੇ ਰੂਹਾਨੀਅਤ ਦੇ ਜਿਨ੍ਹਾਂ ਦੇ ਅੰਦਰ ਤੜਫ ਹੈ, ਸੋ ਜ਼ਰੂਰ ਇੱਥੇ ਬੜਾ ਸਕੂਨ ਹੈ, ਕਿਉਂਕਿ ਅਸੀਂ ਟੂਰਿਸਟ ਪਲੇਸਿਸ ਤੇ ਤਾਂ ਬੜਾ ਘੁੰਮਦੇ ਹਾਂ, ਪਰ ਜਿਹੜੇ ਰੂਹਾਨੀਅਤ ਦੇ ਕੇਂਦਰ ਨੇ, ਜਿੱਥੇ ਕਿਸੇ ਨੇ ਬੰਦਗੀ ਕੀਤੀ ਆ, ਉਸ ਜਗ੍ਹਾ ਨੂੰ ਅਸੀਂ ਬਹੁਤ ਘੱਟ ਜਾਂਦੇ ਹਾਂ। ਸੋ ਕੋਸ਼ਿਸ਼ ਕਰਿਓ, ਜਦੋਂ ਵੀ ਸ੍ਰੀ ਹਰਿਮੰਦਰ ਸਾਹਿਬ ਆਓ, ਭਾਈ ਵੀਰ ਸਿੰਘ ਜੀ ਦਾ ਘਰ ਅੰਦਰੋਂ ਜ਼ਰੂਰ ਦਰਸ਼ਨ ਕਰਕੇ ਜਾਇਓ। ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਇਹ ਅੰਦਰੋਂ ਵੈਲ ਮੇਨਟੇਨਡ ਕੀਤਾ। ਉਸ ਸਮੇਂ ਦੀਆਂ ਸਾਰੀਆਂ ਬਿਲੋਂਗਿੰਗਸ, ਵਸਤੂਆਂ ਉਹਨਾਂ ਦੀਆਂ ਪਈਆਂ ਨੇ। ਸੋ ਸਾਰਿਆਂ ਨੇ, ਸਾਰੀ ਸੰਗਤ ਦਾ ਧੰਨਵਾਦ। ਤੁਸੀਂ ਵੇਖ ਰਹੇ ਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੰਗੀ ਚੀਜ਼ ਸ਼ੇਅਰ ਕਰਿਆ ਕਰੋ, ਤਾਂ ਜੋ ਚੰਗੀ ਜਿਹੜੀ ਸਾਡੀ ਕੌਮ ਆ, ਉਹਦਾ ਜਿਹੜਾ ਆਉਣ ਵਾਲੇ ਸਮੇਂ ਦੇ ਅੰਦਰ ਭਵਿੱਖ ਵੀ ਚੰਗਾ ਹੋ ਸਕੇ। ਸੋ ਤਾਂ ਕਿ ਅਸੀਂ ਇਹਨਾਂ ਬੁੱਕਸ ਦੇ ਨਾਲ, ਲਿਟਰੇਚਰ ਦੇ ਨਾਲ ਜੁੜੀਏ, ਜੋ ਸਾਡੀ ਝੋਲੀ ਵਿੱਚ ਭਾਈ ਵੀਰ ਸਿੰਘ ਜੀ ਪਾ ਕੇ ਗਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।